1918, ਅੱਠਾਂ ਤੱਤਾਂ ਵੇਖ ਵਿਖਾਈਆ। ਕਿ ਸੰਨ ਈਸਵੀ 1918 ਸੀ ਔਰ ਅੱਠਾਂ ਤੱਤਾਂ ਨੂੰ ਵੇਖਿਆ। ਮਣੀ ਸਿੰਘ ਪਿਆ ਵਿੱਚ ਵਿਚਾਰਾਂ। ਕਿ ਮਣੀ ਸਿੰਘ ਦੀ ਪੰਜ ਤੱਤ ਦੇਹ, ਅਪ ਤੇਜ ਵਾਇ ਪ੍ਰਿਥਵੀ ਆਕਾਸ਼ ਪੰਜ ਤੱਤ ਤੋਂ ਬਣੀ ਦੇਹ ਔਰ ਰਜੋ ਤਮੋ ਸਤੋ ਤ੍ਰੈ ਗੁਣ ਮਾਇਆ, ਤਿੰਨਾਂ ਗੁਣਾਂ ਤੋਂ ਉਤਪੰਨ ਹੋਈ ਮਨ ਮਤ ਬੁੱਧ, ਅੱਠ ਤੱਤ ਹੋ ਜਾਂਦੇ ਆ, ਪੰਜ ਤੱਤ ਤੇ ਅੱਠ ਤੱਤ ਮਨ ਮਤ ਬੁੱਧ ਨਾਲ ਮਿਲਾ ਕੇ। ਔਰ ਵਿਸਾਖ ਕਹਿ ਰਿਹਾ ਕਿ ਮੈਂ ਅੱਠਾਂ ਤੱਤਾਂ ਨੂੰ ਵੇਖਿਆ। ਮਣੀ ਸਿੰਘ ਪਿਆ ਵਿੱਚ ਵਿਚਾਰਾਂ, ਸੋਚਾਂ ਵਿੱਚ ਸੋਚ ਬਦਲਾਈਆ। ਕਿ ਇੱਧਰ ਤੇ ਅਕਾਲ ਪੁਰਖ ਅੰਗੜਾਈ ਲੈ ਕੇ ਖੇਲ ਕਰ ਰਹੇ ਸੀ ਔਰ ਉਧਰ ਮਣੀ ਸਿੰਘ ਵੀ ਵਿਚਾਰਾਂ ਵਿੱਚ ਪਿਆ। ਸੰਤ ਸਤਿਗੁਰੂ ਬਾਬਾ ਮਣੀ ਸਿੰਘ ਵੀ ਵਿਚਾਰਾਂ ਵਿੱਚ ਪਿਆ ਹੋਇਆ ਸੀ, ਸੋਚਾਂ ਵਿੱਚ ਆਪਣੀ ਸੋਚ ਨੂੰ ਬਦਲਾ ਰਿਹਾ ਸੀ, ਅਕਾਲ ਪੁਰਖ ਦੇ ਖੇਲ ਨੂੰ ਵੇਖ ਰਿਹਾ ਸੀ। ਝੱਟ ਧੁਰ ਦੇ ਹੁਕਮ ਦਾ ਹੋਇਆ ਇਸ਼ਾਰਾ, ਸੈਂਤ ਦਿੱਤੀ ਲਗਾਈਆ। ਔਰ ਜਦ ਸੰਤ ਮਣੀ ਸਿੰਘ ਵਿਚਾਰਾਂ ਦੇ ਵਿੱਚ ਪਏ ਸੀ, ਸੋਚਾਂ ਦੇ ਵਿੱਚ, ਤੇ ਝੱਟ ਫਿਰ ਧੁਰ ਦਾ ਹੁਕਮ ਹੋਇਆ। ਅਕਾਲ ਪੁਰਖ ਨੇ ਧੁਰ ਦੇ ਹੁਕਮ ਦਾ ਇਸ਼ਾਰਾ ਕੀਤਾ, ਸੈਂਤ ਲਗਾ ਦਿੱਤੀ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਨੇ, ਸ਼ੇਰ ਸਿੰਘ ਸ਼ੇਰ ਨੇ ਸੈਂਤ ਲਗਾ ਦਿੱਤੀ। ਸੰਤਾ ਨੱਕ ਦੇ ਨਾਲ ਲਿਖ ਦੇ ਵਾਰ ਚਾਰਾਂ, ਪੂਰਨ ਵਿੱਚ, ਪੂਰਨ ਵਿੱਚ ਪੂਰਨ ਸਤਿਗੁਰ ਦੀਆਂ ਬਹਾਰਾਂ, ਜਿਸ ਦੀ ਰੁੱਤ ਨਾ ਕੋਈ ਬਦਲਾਈਆ। ਹਰ ਸੰਗਤ ਜੀਓ, ਕੀ ਕਿਹਾ ਪੁਰਖ ਅਕਾਲ ਨੇ ਹੁਕਮ ਦਿੱਤਾ ਕਿ ਸੰਤਾ ਨੱਕ ਦੇ ਨਾਲ ਲਿਖ ਦੇ ਚਾਰ ਵਾਰ। ਕੀ ਲਿਖ ਦੇ? ਸੰਤਾ ਨੱਕ ਦੇ ਨਾਲ ਲਿਖ ਦੇ ਵਾਰ ਚਾਰਾ, ਪੂਰਨ ਵਿੱਚ, ਪੂਰਨ ਵਿੱਚ ਪੂਰਨ ਸਤਿਗੁਰ ਦੀਆਂ ਬਹਾਰਾਂ, ਪੂਰਨ ਸਤਿਗੁਰ ਦੀਆਂ ਬਹਾਰਾਂ, ਜਿਸ ਦੀ ਰੁੱਤ ਨਾ ਕੋਈ ਬਦਲਾਈਆ। ਕਿ ਇਹ ਲਿਖ ਦੇ ਨੱਕ ਦੇ ਨਾਲ ਕਿ ਪੂਰਨ ਵਿੱਚ, ਪੂਰਨ ਵਿੱਚ ਪੂਰਨ ਸਤਿਗੁਰ ਦੀਆਂ ਬਹਾਰਾਂ ਹੋਣੀਆਂ। ਪੂਰਨ ਦੇ ਵਿੱਚ, ਪੂਰਨ ਦੇ ਵਿੱਚ ਪੂਰਨ ਸਤਿਗੁਰੂ ਕਿਸ ਦੀਆਂ? ਮਹਾਰਾਜ ਸ਼ੇਰ ਸਿੰਘ ਦੀਆਂ ਬਹਾਰਾਂ ਹੋਣੀਆਂ ਨੇ। ਕਿ ਪੂਰਨ ਦੇ ਵਿੱਚ ਮੇਰੀਆਂ ਬਹਾਰਾਂ ਹੋਣਗੀਆਂ। ਮੈਂ ਪੂਰਨ ਦੇ ਵਿੱਚ ਪੂਰਨ ਸਤਿਗੁਰ ਹੋ ਕੇ ਖੇਲ ਕਰਨੀ ਆ, ਨੱਕ ਦੇ ਨਾਲ ਲਿਖ ਦੇ ਵਾਰ ਚਾਰਾਂ। ਔਰ ਜਿਹੜੇ ਨੱਕ ਦੇ ਨਾਲ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਜੀ ਨੇ ਲਿਖਿਆ, ਔਰ ਇਹ ਲਿਖਿਆ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਦੀ ਖੇਲ ਦੇ ਪਰਥਾਏ ਕਿ ਪੂਰਨ ਸਤਿਗੁਰੂ, ਜਦੋਂ ਲਿਖਤ ਚੱਲਦੀ, ਪੂਰਨ ਸਤਿਗੁਰ ਆਪ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋ ਹਰ ਸੰਗਤ ਜੀਓ, ਪੂਰਨ ਸਤਿਗੁਰ ਇੱਥੇ ਮਹਾਰਾਜ ਸ਼ੇਰ ਸਿੰਘ ਜੀ ਆਪਣੇ ਪਰਤਾਏ ਦੱਸ ਰਹੇ ਨੇ ਕਿ ਸੰਤਾ ਲਿਖ ਦੇ ਨੱਕ ਦੇ ਨਾਲ ਕਿ ਪੂਰਨ ਭਾਵ ਮਹਾਰਾਜ ਪੂਰਨ ਸਿੰਘ ਜੀ ਸ਼ਬਦੀ ਬੱਚੇ ਔਰ ਪੂਰਨ ਸਤਿਗੁਰ ਮਹਾਰਾਜ ਸ਼ੇਰ ਸਿੰਘ ਜੀ, ਕਿ ਪੂਰਨ ਦੇ ਵਿੱਚ ਮੇਰੀਆਂ ਪੂਰਨ ਸਤਿਗੁਰ ਦੀਆਂ ਬਹਾਰਾਂ ਹੋਣੀਆਂ ਔਰ ਫਿਰ ਬਹਾਰਾਂ ਹੋਈਆਂ। ਸਾਢੇ 32 ਸਾਲ ਤੱਕ ਜਿਹੜਾ ਖੇਲ ਹੋਇਆ। ਔਰ ਇਹ ਜਿਹੜੀ ਰੁੱਤ ਆ, ਅਕਾਲ ਪੁਰਖ ਕਹਿ ਰਹੇ ਕਿ ਇਹ ਰੁੱਤ ਆਉਣੀ ਆ, ਇਹ ਰੁੱਤ ਕੋਈ ਬਦਲਣ ਵਾਲਾ ਨਹੀਂ।
ਜਿਸ ਦਾ ਰੂਪ ਹੋਣਾ ਸਾਂਝਾ ਯਾਰਾ।